ਜਿਹੜਾ ਈਰਾਨ ਨੇ ਇਜ਼ਰਾਈਲ ਦੇ ਉੱਤੇ ਅਟੈਕ ਕੀਤਾ ਹੈਗਾ ਤੇ ਯੂਐਸ ਬਾਈਡਨ ਐਡਮਿਨਿਸਟ੍ਰੇਸ਼ਨ ਹੁਣ ਇਹ ਕੋਸ਼ਿਸ਼ ਕਰ ਰਿਹਾ ਵੀ ਈਰਾਨ, ਜਿਹੜਾ ਇਜ਼ਰਾਈਲ ਆ, ਉਹ ਕਿਤੇ ਈਰਾਨ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਅਟੈਕ ਨਾ ਕਰ ਦੇਵੇ। ਸੋ ਉਸ ਦੇ ਨਾਲ ਜਿਹੜੇ ਆ ਲੜਾਈ ਦੇ ਵਧਣ ਦੇ ਚਾਂਸ ਹੋਰ ਬਹੁਤ ਜ਼ਿਆਦਾ ਹੋ ਜਾਊਗੇ। ਦੂਸਰੇ ਪਾਸੇ ਈਰਾਨ ਦਾ ਜਿਹੜਾ ਖਮੇਨੀ ਆ, ਉਹ ਕਹਿੰਦਾ ਵੀ ਜਿਹੜਾ ਅਕਤੂਬਰ 7 ਦਾ ਜਿਹੜਾ ਅਟੈਕ ਸੀ, ਉਹ ਜਿਹੜਾ ਆ it won't last ਲੌਂਗ, ਹਨਾ, ਜਿਹੜਾ ਉਹਨਾਂ ਨੇ ਕਲੇਮ ਕੀਤਾ ਹੈਗਾ। ਸੋ ਉਹ ਉਹਦੇ ਨਾਲ ਬਿਲਕੁਲ ਖੜੇ ਹੈਗੇ ਆ। ਬੈਰੂਤ ਦੇ ਵਿੱਚ ਹੈਜ਼ਬੁੱਲਾ ਦੇ ਜਿਹੜੇ ਮੌਜੂਦਾ ਚੀਫ ਆ, ਪਹਿਲਾਂ ਇੱਕ ਚੀਫ ਉਸ ਨੂੰ ਮਾਰ ਦਿੱਤਾ ਗਿਆ ਸੀ ਇਜ਼ਰਾਈਲ ਵੱਲੋਂ, ਜਿਹੜਾ ਦੂਜਾ ਚੀਫ ਆ ਹੁਣ ਬਣਿਆ ਉਹਦੀ ਜਗ੍ਹਾ ਤੇ, ਉਸ ਦੀ ਲੋਕੇਸ਼ਨ ਦੇ ਉੱਤੇ ਵੀ ਬੰਬਾਰਡਮੈਂਟ ਹੋਈ ਆ। ਇਹ ਹੁਣ ਪਤਾ ਨਹੀਂ ਪਈ ਉਹ ਬਚਿਆ ਆ ਜਾਂ ਨਹੀਂ। ਈਰਾਨ ਦੇ ਲੀਡਰ ਨੇ ਦੂਸਰੀ ਵਾਰੀ ਫਿਰ ਇਜ਼ਰਾਈਲ ਨੂੰ ਜਿਹੜੀ ਆ ਵਾਰਨਿੰਗ ਦਿੱਤੀ ਹੈਗੀ ਆ।
ਜੀ ਬਿਲਕੁਲ।
ਜਿਹੜਾ ਈਰਾਨ ਨੇ ਇਜ਼ਰਾਈਲ ਦੇ ਉੱਤੇ ਅਟੈਕ ਕੀਤਾ ਹੈਗਾ ਤੇ ਯੂਐਸ ਬਾਈਡਨ ਐਡਮਿਨਿਸਟ੍ਰੇਸ਼ਨ ਹੁਣ ਇਹ ਕੋਸ਼ਿਸ਼ ਕਰ ਰਿਹਾ ਵੀ ਈਰਾਨ, ਜਿਹੜਾ ਇਜ਼ਰਾਈਲ ਆ, ਉਹ ਕਿਤੇ ਈਰਾਨ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਅਟੈਕ ਨਾ ਕਰ ਦੇਵੇ। ਸੋ ਉਸ ਦੇ ਨਾਲ ਜਿਹੜੇ ਆ ਲੜਾਈ ਦੇ ਵਧਣ ਦੇ ਚਾਂਸ ਹੋਰ ਬਹੁਤ ਜ਼ਿਆਦਾ ਹੋ ਜਾਊਗੇ। ਦੂਸਰੇ ਪਾਸੇ ਈਰਾਨ ਦਾ ਜਿਹੜਾ ਖਮੇਨੀ ਆ, ਉਹ ਕਹਿੰਦਾ ਵੀ ਜਿਹੜਾ ਅਕਤੂਬਰ 7 ਦਾ ਜਿਹੜਾ ਅਟੈਕ ਸੀ, ਉਹ ਜਿਹੜਾ ਆ it won't last ਲੌਂਗ, ਹਨਾ, ਜਿਹੜਾ ਉਹਨਾਂ ਨੇ ਕਲੇਮ ਕੀਤਾ ਹੈਗਾ। ਸੋ ਉਹ ਉਹਦੇ ਨਾਲ ਬਿਲਕੁਲ ਖੜੇ ਹੈਗੇ ਆ। ਬੈਰੂਤ ਦੇ ਵਿੱਚ ਹੈਜ਼ਬੁੱਲਾ ਦੇ ਜਿਹੜੇ ਮੌਜੂਦਾ ਚੀਫ ਆ, ਪਹਿਲਾਂ ਇੱਕ ਚੀਫ ਉਸ ਨੂੰ ਮਾਰ ਦਿੱਤਾ ਗਿਆ ਸੀ ਇਜ਼ਰਾਈਲ ਵੱਲੋਂ, ਜਿਹੜਾ ਦੂਜਾ ਚੀਫ ਆ ਹੁਣ ਬਣਿਆ ਉਹਦੀ ਜਗ੍ਹਾ ਤੇ, ਉਸ ਦੀ ਲੋਕੇਸ਼ਨ ਦੇ ਉੱਤੇ ਵੀ ਬੰਬਾਰਡਮੈਂਟ ਹੋਈ ਆ। ਇਹ ਹੁਣ ਪਤਾ ਨਹੀਂ ਪਈ ਉਹ ਬਚਿਆ ਆ ਜਾਂ ਨਹੀਂ। ਈਰਾਨ ਦੇ ਲੀਡਰ ਨੇ ਦੂਸਰੀ ਵਾਰੀ ਫਿਰ ਇਜ਼ਰਾਈਲ ਨੂੰ ਜਿਹੜੀ ਆ ਵਾਰਨਿੰਗ ਦਿੱਤੀ ਹੈਗੀ ਆ।
ਜੀ ਬਿਲਕੁਲ।
ਜਿਹੜਾ ਈਰਾਨ ਨੇ ਇਜ਼ਰਾਈਲ ਦੇ ਉੱਤੇ ਅਟੈਕ ਕੀਤਾ ਹੈਗਾ ਤੇ ਯੂਐਸ ਬਾਈਡਨ ਐਡਮਿਨਿਸਟ੍ਰੇਸ਼ਨ ਹੁਣ ਇਹ ਕੋਸ਼ਿਸ਼ ਕਰ ਰਿਹਾ ਵੀ ਈਰਾਨ, ਜਿਹੜਾ ਇਜ਼ਰਾਈਲ ਆ, ਉਹ ਕਿਤੇ ਈਰਾਨ ਦੇ ਨਿਊਕਲੀਅਰ ਸਾਈਟਸ ਦੇ ਉੱਤੇ ਅਟੈਕ ਨਾ ਕਰ ਦੇਵੇ। ਸੋ ਉਸ ਦੇ ਨਾਲ ਜਿਹੜੇ ਆ ਲੜਾਈ ਦੇ ਵਧਣ ਦੇ ਚਾਂਸ ਹੋਰ ਬਹੁਤ ਜ਼ਿਆਦਾ ਹੋ ਜਾਊਗੇ। ਦੂਸਰੇ ਪਾਸੇ ਈਰਾਨ ਦਾ ਜਿਹੜਾ ਖਮੇਨੀ ਆ, ਉਹ ਕਹਿੰਦਾ ਵੀ ਜਿਹੜਾ ਅਕਤੂਬਰ 7 ਦਾ ਜਿਹੜਾ ਅਟੈਕ ਸੀ, ਉਹ ਜਿਹੜਾ ਆ it won't last ਲੌਂਗ, ਹਨਾ, ਜਿਹੜਾ ਉਹਨਾਂ ਨੇ ਕਲੇਮ ਕੀਤਾ ਹੈਗਾ। ਸੋ ਉਹ ਉਹਦੇ ਨਾਲ ਬਿਲਕੁਲ ਖੜੇ ਹੈਗੇ ਆ। ਬੈਰੂਤ ਦੇ ਵਿੱਚ ਹੈਜ਼ਬੁੱਲਾ ਦੇ ਜਿਹੜੇ ਮੌਜੂਦਾ ਚੀਫ ਆ, ਪਹਿਲਾਂ ਇੱਕ ਚੀਫ ਉਸ ਨੂੰ ਮਾਰ ਦਿੱਤਾ ਗਿਆ ਸੀ ਇਜ਼ਰਾਈਲ ਵੱਲੋਂ, ਜਿਹੜਾ ਦੂਜਾ ਚੀਫ ਆ ਹੁਣ ਬਣਿਆ ਉਹਦੀ ਜਗ੍ਹਾ ਤੇ, ਉਸ ਦੀ ਲੋਕੇਸ਼ਨ ਦੇ ਉੱਤੇ ਵੀ ਬੰਬਾਰਡਮੈਂਟ ਹੋਈ ਆ। ਇਹ ਹੁਣ ਪਤਾ ਨਹੀਂ ਪਈ ਉਹ ਬਚਿਆ ਆ ਜਾਂ ਨਹੀਂ। ਈਰਾਨ ਦੇ ਲੀਡਰ ਨੇ ਦੂਸਰੀ ਵਾਰੀ ਫਿਰ ਇਜ਼ਰਾਈਲ ਨੂੰ ਜਿਹੜੀ ਆ ਵਾਰਨਿੰਗ ਦਿੱਤੀ ਹੈਗੀ ਆ।
ਜੀ ਬਿਲਕੁਲ।